ਦਾ ਦੁਨੀਆ ਦਾ ਦਸਤੂਰ ਆ ਵੀ ਜਿਹੇ ਜਿਹਾ ਕਰੋਗੇ ਉਹੋ ਜਿਹਾ ਭਰੋਗੇ। ਇੱਕ ਹੱਥ ਕਰ ਲਾ ਤੇ ਦੂਜੇ ਹੱਥ ਭਰ ਲਾ। ਇੱਕ ਚੜ੍ਹਦੀ ਜਵਾਨੀ 'ਚ ਬੰਦੇ ਨੇ ਕਿਸੇ ਦੀ ਕੁੜੀ ਭਜਾ ਕੇ ਲਿਆਂਦੀ ਸੀਗੀ ਤੇ ਜਦੋਂ ਉਹਦੇ ਪਿਓ ਨੇ ਉਹਦੀ ਪੈਰੀ ਹੱਥ ਲਾਏ, ਮਿੰਨਤਾਂ ਕੀਤੀਆਂ, ਤਰਲੇ ਕੀਤੇ, ਉਹਨੇ ਇੱਕ ਪਰਸੈਂਟ ਵੀ ਤਰਸ ਨਹੀਂ ਕੀਤਾ। ਤੇ ਹੁਣ ਉਹੀ ਵੀਹ ਬਾਈ ਸਾਲਾਂ ਬਾਅਦ ਉਹਦੀ ਕੁੜੀ ਭੱਜ ਗਈ। ਇਹਨੇ ਵੀ ਉਹਦੇ ਉਵੇਂ ਹੀ ਮਿੰਨਤਾਂ ਤਰਲੇ ਕੀਤੇ। ਕਿਉਂ ਕੀਤੇ? ਕਿਉਂ ਇਹ ਪਿਓ ਬਣ ਗਿਆ ਸੀ, ਉਦੋਂ ਜਵਾਨੀ ਸੀ। ਪਰ ਹੁਣ ਇਹ ਬੰਦੇ ਦੇ ਦਿਲ 'ਚ ਇੰਨਾ ਕੁ ਦੁੱਖ ਆ ਵੀ ਮੈਂ ਆਪਦੇ ਸਹੁਰੇ ਨੂੰ ਮਿਲ ਕੇ ਆਉਣਾ, ਵੀ ਅੱਜ ਮੈਨੂੰ ਜਿਹੜੇ ਲੋਕ ਤਾਨੇ ਮਿਹਣੇ ਮਾਰਦੇ ਆ, ਮੇਰੇ ਦਿਲ 'ਚ ਇੰਨਾ ਕੁ ਦੁੱਖ ਆ, ਉਹਦੇ ਕੀ ਪਤਾ ਕਿੰਨਾ ਕੁ ਹੋਊਗਾ। ਇਹ ਕਹਿੰਦਾ ਮੈਂ ਆਪਦੇ ਸਹੁਰੇ ਨੂੰ ਮਿਲ ਕੇ ਮੈਂ ਉਹ ਤੋਂ ਮਾਫੀ ਮੰਗਣਾ ਚਾਹੁੰਦਾ, ਜੋ ਕੁਝ ਮੇਰੇ ਦਿਲ ਦੇ ਵਿੱਚ ਦਰਦ ਆ ਮੈਂ ਉਹਦੇ ਨਾਲ ਵੰਡਾਉਣਾ ਚਾਹੁੰਦਾ। ਆਜੋ ਆਪਾਂ ਗੱਲ ਕਰਦੇ ਹਾਂ ਉਹ ਬੰਦੇ ਨਾਲ। ਆ ਜਾ ਬਾਈ ਮਾੜਾ ਜਿਹਾ ਖਿੱਚ। ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ Guri Sidhu, ਸਵਾਗਤ ਆ ਤੁਹਾਡਾ ਆਪਣੇ ਚੈਨਲ ਤੇ। ਅੱਜ ਆਪਾਂ ਗੱਲ ਕਰਦੇ ਹਾਂ ਕਿਹੋ ਜਿਹੇ ਇਨਸਾਨ ਨਾਲ ਜੀ ਤੋਂ ਵੀਹ ਬਾਈ ਸਾਲ ਪਹਿਲਾਂ ਇਹੋ ਜਿਹੀ ਗਲਤੀ ਹੋਈ ਸੀ ਤੇ ਰੱਬ ਨੇ ਉਹੀ ਗਲਤੀ ਦੁਹਰਾਤੀ ਇਹਨਾਂ ਦੇ ਦੁਆਰੇ ਘਰੇ। ਆਪਾਂ ਗੱਲ ਕਰਦੇ ਹਾਂ ਉਹ ਬੰਦੇ ਨਾਲ। ਸਤਿ ਸ਼੍ਰੀ ਅਕਾਲ ਬਾਈ, ਕੀ ਹਾਲ ਆ ਬਾਈ?
ਸਤਿ ਸ਼੍ਰੀ ਅਕਾਲ ਬਾਈ। ਬਹੁਤ ਵਧੀਆ ਬਾਈ, ਠੀਕ ਠਾਕ ਬਾਈ।
ਠੀਕ ਠਾਕ ਹੋ ਬਈ? ਕੀ ਗੱਲ ਹੋਈ ਆ ਜਿਹੜੀ ਤੁਸੀਂ ਸੋਥੋਂ ਗਲਤੀ ਹੋਈ ਜਾਂ ਅੱਜ ਤੁਹਾਡੇ ਘਰੇ ਦੁਬਾਰਾ ਗਲਤੀ ਹੋਈ ਹੈ?
ਮੈਂ ਇਹੀ ਗੱਲ ਕਹਿਣਾ ਚਾਹਣਾ ਬਈ, ਜਿਹੇ ਜਿਹਾ ਆਪਾਂ ਬੀਜਦੇ ਹਾਂ ਨਾ ਤੇ ਉਹੋ ਜਿਹਾ ਹੀ ਉਗਦਾ।
ਅੱਛਾ, ਜਿਹੇ ਜਿਹਾ ਬੀਜਦੇ ਉਹੋ ਜਿਹੇ ਵੱਢਦੇ ਆ।
ਹਾਂਜੀ ਹਾਂਜੀ, ਜਿਹੇ ਜਿਹਾ ਆਪਾਂ ਬੀਜਦੇ ਹਾਂ ਉਹੋ ਜਿਹਾ ਉਗਦਾ ਬਈ।
ਹੂੰ ਹੂੰ
ਇੱਕ ਦਿਨ ਇਹੋ ਜਿਹਾ ਸੀ ਬਈ, ਜਦੋਂ ਜਵਾਨੀ ਸੀ ਨਾ ਮੇਰੇ ਤੇ, ਤੇ ਮੈਂ ਉਦੋਂ ਉਦੋਂ ਮੈਨੂੰ ਨਹੀਂ ਪਤਾ ਸੀਗਾ ਵੀ ਵੀ ਇਹ ਗਲਤ ਕਰ ਰਿਹਾ ਕਿ ਸਹੀ ਕਰ ਰਿਹਾ ਮੈਂ।
ਹੂੰ
ਉਹ ਟਾਈਮ ਬਈ ਮੈਂ ਕਿਸੇ ਕੁੜੀ ਨੂੰ ਪਿਆਰ ਕਰਦਾ ਸੀ, ਬਹੁਤ ਜ਼ਿਆਦਾ ਪਿਆਰ ਕਰਦਾ ਸੀ, ਠੀਕ ਆ।
ਠੀਕ ਹੈ,
ਅਸੀਂ ਮਿਲਦੇ ਸੀ, ਘੁੰਮਦੇ ਸੀ, ਸਾਰਾ ਕੁਝ ਕਰਦੇ, ਪੜ੍ਹਦੇ ਵੀ ਸੀ ਬਈ ਇਕੱਠੇ, ਹੈ ਨਾ।
ਹੂੰ
ਇੱਕ ਦਿਨ ਉਹ ਕੁੜੀ ਨੇ ਮੈਨੂੰ ਕਿਹਾ ਵੀ ਆਪਾਂ ਵਿਆਹ ਦੀ ਗੱਲ ਘਰੇ ਤੋਰੀਏ, ਹੈ ਨਾ।
ਠੀਕ ਹੈ।
ਮੈਂ ਕਿਹਾ ਠੀਕ ਆ, ਤੋਰ ਲਾ। ਮੈਂ ਕਿਹਾ ਮੈਂ ਵੀ ਤੋਰ ਲੈਂਦਾ। ਅਤੇ ਉਹਨੇ ਵੀ ਆਪਦੇ ਮਾਂ ਪਿਓ ਨੂੰ ਪੁੱਛਿਆ ਅਤੇ ਮੈਂ ਵੀ ਆਪਦੇ ਮਾਂ ਪਿਓ ਨੂੰ ਪੁੱਛਿਆ, ਤਾਂ ਮੇਰੇ ਮਾਂ ਪਿਓ ਕਹਿੰਦੇ ਵੀ ਆਪਾਂ ਨਾ ਵੀ ਨਹੀਂ ਕਰਨਾ, ਆਪਣੀ ਕਾਸਟ ਨਹੀਂ ਰਲਦੀ।
ਹੂੰ
ਅਤੇ ਉਹ ਕੁੜੀ ਨੇ, ਉਹ ਕੁੜੀ ਦੇ ਵੀ ਮਾਂ ਪਿਓ ਨੇ ਕਿਹਾ ਵੀ ਹੈ ਨਾ ਵੀ ਕਾਸਟ ਨਹੀਂ ਰਲਦੀ, ਆਪਾਂ ਵਿਆਹ ਨਹੀਂ ਕਰਨਾ।
ਹੂੰ
ਮੈਨੂੰ ਉਹਨੇ ਦੱਸਿਆ, ਰੋਈ ਮੇਰੇ ਕੋਲ, ਬਹੁਤ ਰੋਈ, ਕਹਿੰਦੇ ਵੀ ਇੱਦਾਂ ਕੁਛ ਹੋਇਆ, ਹੈ ਨਾ।
ਹੂੰ
ਮੈਂ ਕਿਹਾ ਯਾਰ ਮੈਂ ਤੇਰੇ ਬਿਨਾਂ ਰਹਿ ਨਹੀਂ ਸਕਦਾ। ਉਹ ਕਹਿੰਦੀ ਮੈਂ ਵੀ ਨਹੀਂ ਤੇਰੇ ਬਿਨਾਂ ਰਹਿ ਸਕਦੀ।
ਹੂੰ
ਕਿਤੇ ਨਾ ਕਿਤੇ ਉਹਨਾਂ ਨੂੰ ਘਰਦਿਆਂ ਨੂੰ ਸ਼ੱਕ ਹੋ ਗਿਆ ਵੀ ਹੁਣ ਇਹ ਕੋਈ ਕੋਈ ਨਾ ਕੋਈ ਕਾਰਨਾਮਾ ਕਰਨਗੇ ਜਾਂ ਕੁਛ ਨਾ ਕੁਛ ਇਹੋ ਜਿਹੀ ਹਰਕਤ ਕਰਨਗੇ ਜਿਹਦੇ ਨਾਲ ਸਾਡੀ ਬੇਇੱਜ਼ਤੀ ਹੋਊਗੀ।
ਹੂੰ
ਅਤੇ ਉਹਦੇ ਪਿਓ ਨੇ ਬਈ, ਕੁੜੀ ਦੇ ਪਿਓ ਨੇ ਨਾ ਉਹਦਾ ਰਿਸ਼ਤਾ ਰੱਖਤਾ ਕਿਸੇ ਮੁੰਡੇ ਨਾਲ, ਠੀਕ ਹੈ।
ਹੂੰ ਅੱਛਾ।
ਜਦੋਂ ਰਿਸ਼ਤਾ ਰੱਖਤਾ ਬਈ, ਅਤੇ ਮੈਂ ਉਹ ਕੁੜੀ ਨੂੰ, ਮੈਨੂੰ ਉਹ ਕੁੜੀ ਨੇ ਫੋਨ ਲਾ ਕੇ ਦੱਸਿਆ ਵੀ ਐਂ ਕਰਕੇ ਰਿਸ਼ਤਾ ਹੋ ਗਿਆ ਮੇਰਾ।
ਹੂੰ
ਅਤੇ ਮੈਂ ਬਈ ਉਹ ਕੁੜੀ ਨੂੰ ਕੱਢਣ ਨੂੰ ਤਿਆਰ ਹੋ ਗਿਆ। ਮੈਂ ਉਹਦੇ ਪਿਓ ਨੂੰ ਫੋਨ ਲਾ ਲਿਆ।
ਹੂੰ ਹੂੰ
ਮੈਂ ਕਿਹਾ ਕਹਿੰਦਾ ਅੰਕਲ, ਮੈਂ ਕਿਹਾ ਤੁਸੀਂ ਗਲਤ ਕਰ ਰਹੇ ਹੋ, ਮੈਂ ਕਿਹਾ ਕੁੜੀ ਨੂੰ ਮੈਂ ਬਹੁਤ ਪਿਆਰ ਕਰਦਾ ਅਤੇ ਮੈਂ ਇਹਨੂੰ ਆਪਦੇ ਘਰੇ ਰੱਖਣਾ, ਅਤੇ ਤੁਸੀਂ ਇਹੋ ਜਿਹਾ ਕੰਮ ਨਾ ਕਰੋ, ਮੈਂ ਕੁੜੀ ਨੂੰ ਵੀ ਵੀ ਕੱਢ ਕੇ ਲੈ ਜਾਊਂ ਜੇ ਮੈਂ ਇਹੋ ਜਿਹਾ ਕਰੂੰ ਕੰਮ।
ਹੂੰ ਹੂੰ
ਉਹ ਕਹਿੰਦਾ ਤੂੰ ਐਂ ਕਿਵੇਂ ਲੈ ਜਾਏਂਗਾ? ਕਿਤੇ ਨਾ ਕਿਤੇ ਬਈ ਉਹ ਕੁੜੀ ਨੇ ਵੀ ਗੁੱਸੇ 'ਚ ਘਰ ਦੇ ਵਿੱਚ ਗੋਲੀਆਂ ਖਾ ਲਈਆਂ, ਹੈ ਨਾ, ਪਰ ਬਚ ਗਈ ਬਈ, ਹੈ ਨਾ।
ਹੂੰ
ਅਤੇ ਮੈਂ ਬਸ ਕੁ ਉਹਦੇ ਪਿਓ ਨੇ ਬਈ ਮੇਰੀਆਂ ਬਹੁਤ ਮਿੰਨਤਾਂ ਕੀਤੀਆਂ ਵੀ ਤੂੰ ਇਹੋ ਜਿਹਾ ਕੰਮ ਨਾ ਕਰ, ਮੇਰੀ ਬੇਇੱਜ਼ਤੀ ਹੁੰਦੀ ਆ।
ਹੂੰ ਹੂੰ
ਮੈਂ ਕਿਹਾ ਅੰਕਲ, ਮੈਂ ਕਿਹਾ ਕੁਛ ਮਰਜ਼ੀ ਕਹਿ ਯਾਰ, ਮੈਂ ਪਿਆਰ ਬਹੁਤ ਕਰਦਾ।
ਹੂੰ
ਉਹਨੇ ਮੇਰੇ ਪੈਰਾਂ 'ਚ ਪੱਗ ਵੀ ਰੱਖੀ ਬਈ, ਕਹਿੰਦਾ ਆਹ ਪਈ ਤੇਰੇ ਪੈਰਾਂ 'ਚ ਪੱਗ ਮੇਰੀ, ਅਤੇ ਮੇਰੀ ਜਵਾ ਮੇਰੀ ਬੇਇੱਜ਼ਤੀ ਨਾ ਕਰ, ਮੇਰੀ ਪੱਗ ਰੁੱਲ ਜੂਗੀ।
ਹੂੰ
ਪਰ ਮੈਂ ਉਹਨੂੰ ਕਿਹਾ, ਮੈਂ ਕਿਹਾ ਨਹੀਂ, ਮੈਂ ਕਿਹਾ ਮੈਂ ਤਾਂ ਇਹਨੂੰ ਲੈ ਕੇ ਹੀ ਜਾਣਾ।
ਹੂੰ
ਬਈ ਮੈਂ ਉਹਦੀ ਕੁੜੀ ਕੱਢ ਕੇ ਲੈ ਗਿਆ।
ਹੂੰ
ਤੇ ਅੱਜ ਕਹਿੰਦੇ ਹੁੰਦੇ ਚੱਕਰ, ਚੱਕਰ ਜਦੋਂ ਘੁੱਗਦਾ ਬਈ, ਤੇ ਜਿਹੜਾ ਆਪਾਂ ਕੰਮ ਕਰਦੇ ਹਾਂ, ਕਰਮ ਕਰਦੇ ਹਾਂ, ਉਹ ਕਰਮ ਆਪਣੇ ਮੂਹਰੇ ਆਉਂਦੇ ਆ। ਤੇ ਉਹੀ ਚੱਕਰ ਮੇਰੇ ਨਾਲ ਬਣਿਆ ਬਈ। ਤੇ ਅੱਜ ਮੈਂ ਕਿਸੇ ਦੀ ਕੁੜੀ ਕੱਢ ਕੇ ਲਿਆਇਆ ਸੀ ਨਾ ਉਹਦੇ, ਤੇ ਅੱਜ ਮੇਰੀ ਕੋਈ ਕੁੜੀ ਕੱਢ ਕੇ ਲੈ ਗਿਆ।
ਬਾਈ ਕਹਿੰਦਾ ਜਿਹੜਾ ਸਮੇਂ ਦਾ ਗੇੜ ਆ ਉਹ ਮੁੜ ਕੇ ਆਪਦੇ ਤੇ ਦੁਬਾਰੇ ਆਉਂਦਾ। ਕਿਉਂ ਆਉਂਦਾ, ਇਹ ਪੂਰੀ ਗੱਲ ਸਾਰੀ ਆਪਾਂ ਸਮਝਾਵਾਂਗੇ ਤੁਹਾਨੂੰ। ਕੀ ਗੱਲ ਹੋਈ, ਅੱਜ ਤੋਂ ਥੋੜ੍ਹ ਵੀਹ ਬਾਈ ਸਾਲ ਪਹਿਲਾਂ ਕਿਸੇ ਕੁੜੀ ਨੂੰ ਇਹ ਪਿਆਰ ਕਰਦਾ ਸੀ। ਜਦੋਂ ਪਿਆਰ ਕਰਦਾ ਸੀ, ਵਿਆਹ ਤੇ ਗੱਲ ਜਾਵੜੀ। ਵਿਆਹ ਤੋਂ ਬਾਅਦ ਰੌਲਾ ਕਿੱਥੇ, ਜਿਹੜਾ ਅੱਜ ਦੇ ਟਾਈਮ ਤੇ ਅੱਸੀ ਪਰਸੈਂਟ ਰੌਲਾ ਕਾਸਟਾਂ ਦਾ, ਜਾਤੀ ਦਾ, ਜਾਤੀ ਦਾ ਰੌਲਾ ਪੈ ਗਿਆ। ਇਹਨਾਂ ਦੀ ਕਾਸਟ ਹੋਰ, ਉਹਨਾਂ ਦੀ ਹੋਰ, ਇਹਨਾਂ ਦੀ ਕੋਈ ਨਹੀਂ ਮੰਨਿਆ, ਨਾ ਇਹਦਾ ਪਿਓ ਮੰਨਿਆ ਮਾਂ ਪਿਓ, ਨਾ ਉਹਦਾ ਮਾਂ ਪਿਓ ਮੰਨਿਆ। ਉਦੋਂ ਬਾਅਦ ਕੀ ਹੋਇਆ, ਰੌਲਾ ਪਿਆ ਜਦੋਂ ਤੇ ਇਹਨੇ ਉਹਨਾਂ ਨੂੰ ਧਮਕੀ ਦਿੱਤੀ, ਮੈਂ ਤੁਹਾਡੀ ਕੁੜੀ ਕੱਢ ਕੇ ਲੈ ਜਾਊਂਗਾ, ਤੇ ਅਗਾਂਹ ਕੁੜੀ ਵੀ ਕਹਿੰਦੀ ਮੈਂ ਨਿਕਲਣਾ, ਇਹਦੇ ਨਾਲ ਨਿਕਲ ਜੂੰਗੀ। ਰੌਲਾ ਉਦੋਂ ਬਾਅਦ ਕਿ- ਇੰਨਾ ਕੁ ਵੱਧ ਗਿਆ, ਕਹਿੰਦੀ ਵੀ ਇਹ ਇਹਦੇ ਇਹਦੇ ਉਹਦੇ ਕੁੜੀ ਦੇ ਪਿਓ ਨੇ ਇਹਦੇ ਪੈਰੀ ਹੱਥ ਵੀ ਲਾਏ, ਮਿੰਨਤਾਂ ਵੀ ਕੀਤੀਆਂ, ਪੱਗ ਵੀ ਧਰੀ, ਪਰ ਇਹ ਨਹੀਂ ਮੰਨਿਆ, ਇਹ ਭਜਾ ਕੇ ਲੈ ਗਿਆ। ਅੱਜ ਉਹੀ ਦੁਬਾਰਾ ਗੇੜ ਇਹਨਾਂ ਦੇ ਚੱਕਰ ਵੀ ਮੁੜ ਕੇ ਆ ਗਿਆ। ਉਹ ਆਪਾਂ ਗੱਲ ਕਰਦੇ ਹਾਂ ਦੁਬਾਰੇ ਕੀ ਚੱਕਰ ਬਣਿਆ।
ਚੱਕਰ ਇਹੀ ਬਣਿਆ,
ਪਰੇ ਚੱਲਿਆ, ਇਹ ਕੀ ਕੀ ਕਹਿੰਦੇ ਆ ਤੁਸੀਂ, ਕੀ ਗੇੜ ਆ ਇਹ?
ਗੇੜ ਇਹ ਆ ਬਈ, ਜਿਹੇ ਜਿਹਾ ਆਪਾਂ ਬੀਜਦੇ ਹਾਂ ਉਹੋ ਜਿਹਾ ਭਰਦੇ ਹਾਂ। ਮੈਂ ਮੈਂ ਆਪਦੀ ਕੁੜੀ ਨੂੰ ਬਹੁਤ ਸਮਝਾਇਆ ਬਈ ਹਨਾ, ਮੈਂ ਕਿਹਾ ਤੂੰ ਇਹੋ ਜਿਹਾ ਕੰਮ ਨਾ ਕਰ ਹਨਾ, ਬਥੇਰਾ ਬਈ ਉਹਨੂੰ ਪਾਲ। ਤੇ ਬਈ ਜਿਵੇਂ ਉਹਦਾ ਪਿਓ, ਮੇਰੀ ਘਰ ਵਾਲੀ ਦਾ ਪਿਓ ਮੈਂ ਕਹਿੰਦਾ ਸੀ ਨਾ ਮੈਨੂੰ ਪੱਗ ਰੱਖੀ ਮੇਰੇ ਮੇਰੇ ਪੈਰਾਂ 'ਚ ਵੀ ਤੂੰ ਐ ਨਾ ਕਰ, ਐ ਨਾ ਕਰ, ਤੂੰ ਗਲਤ ਕਰ ਰਿਹਾ। ਤੇ ਉਵੇਂ ਬਈ ਮੈਂ ਆਪਦੀ ਕੁੜੀ ਦੀਆਂ ਮਿੰਨਤਾਂ ਕੀਤੀਆਂ ਤੇ ਆਪਦੇ ਜਿਹੜੇ ਉਹਨੂੰ ਲੈ ਕੇ ਗਿਆ ਬਈ ਮੁੰਡਾ, ਉਹਦੀਆਂ ਮਿੰਨਤਾਂ ਕੀਤੀਆਂ ਵੀ ਤੂੰ ਮੇਰੀ ਬੇਇੱਜ਼ਤੀ ਨਾ ਕਰਾ, ਮੇਰੀ ਪਿੰਡ 'ਚ ਬੇਇੱਜ਼ਤੀ ਹੋ ਜਾਊਗੀ। ਤੇ ਮੇਰੀ ਕੁੜੀ ਨੇ ਬਈ ਮੇਰੇ ਮੂੰਹ ਤੇ ਤਾਨਾ ਪਤਾ ਕੀ ਮਾਰਿਆ ਵੀ ਬਾਪੂ ਜੇ ਤੁਸੀਂ ਆਪਦਾ ਵਿਆਹ ਪਿਆਰ ਅਸੀਂ ਪਿਆਰ ਕਰਕੇ ਤੂੰ ਵਿਆਹ ਜਿੱਥੇ ਕਰਾਇਆ ਤੇ ਮੇਰਾ ਵੀ ਹੱਕ ਬਣਦਾ, ਮੈਂ ਮੈਂ ਨਹੀਂ ਕਰਾ ਸਕਦੀ। ਉਹਨੇ ਮੈਨੂੰ ਇਹ ਬੋਲਿਆ ਤੇ ਬਈ ਫਿਰ ਬਸ ਮੈਂ ਉਹ ਤੋਂ ਬਾਅਦ ਬੋਲ ਨਹੀਂ ਸਕਿਆ। ਵੀ ਵੀ ਜਿਹੜੀ ਕੁੜੀ ਜਿਹੜੀ ਕੁੜੀ ਨੂੰ ਮੈਂ ਹੱਥਾਂ ਨਾਲ ਖੜਾਇਆ ਯਾਰ, ਆਪਣੇ ਪਾਲਿਆ ਪੋਸਿਆ, ਚੰਗੀ ਸੇਵਾ ਕੀਤੀ ਉਹਦੀ, ਚੰਗੇ ਕਾਲਜਾਂ 'ਚ ਪੜ੍ਹਾਇਆ, ਬਈ ਅੱਜ ਉਹ ਮੇਰੇ ਨਾਲ ਐਂ ਕਰ ਗਈ। ਫਿਰ ਬਈ ਮੈਂ ਮੈਂ ਆਪਦੇ ਘਰੇ ਆਇਆ, ਘਰੇ ਆਇਆ ਮੈਂ ਆਪਦੀ ਘਰ ਵਾਲੀ ਰੋਈ ਜਾਂਦੀ ਸੀ ਮੇਰੀ ਘਰ ਵਾਲੀ ਹੈ ਨਾ। ਮੈਨੂੰ ਮੈਂ ਕਿਹਾ ਕੀ ਹੋ ਗਿਆ? ਕਹਿੰਦੀ ਐਂ ਕਰਕੇ ਆਹ ਗੱਲ ਹੋ ਗਈ ਵੀ ਵੇਖ, ਇਹ ਕਹਿੰਦੀ ਆਪਾਂ ਕਿੰਨਾ ਕਿੰਨਾ ਪਿਆਰ ਨਾਲ ਰੱਖਿਆ ਕੁੜੀ ਨੂੰ, ਕਿੰਨਾ ਚੰਗੇ ਸਕੂਲ 'ਚ ਪੜ੍ਹਾਇਆ, ਚੰਗੇ ਕਾਲਜ 'ਚ ਪੜ੍ਹਾਇਆ, ਚੰਗੀ ਉਹਦੀ ਸਿੱਖਿਆ ਕੀਤੀ, ਕਿੰਨਾ ਪਿਆਰ ਕਰਦੇ ਸੀ ਆਪਾਂ, ਹਰੇਕ ਚੀਜ਼ ਉਹਨੂੰ ਲੈ ਕੇ ਦਿੰਦੇ ਸੀ, ਤੇ ਉਹ ਆਪਣੇ ਨਾਲ ਐਂ ਕਰ ਗਈ। ਫਿਰ ਉਹ ਕਹਿੰਦੀ ਵੀ ਮੇਰੇ ਮਾਂ ਪਿਓ ਵੀ ਮੈਨੂੰ ਇੰਨਾ ਪਿਆਰ ਕਰਦੇ ਸੀ ਤੇ ਮੇਰੀ ਇੱਜ਼ਤ ਕਰਦੇ ਸੀ, ਮੇਰੀ ਸੇਵਾ ਕੀਤੀ, ਮੈਨੂੰ ਪੜ੍ਹਾਇਆ ਲਿਖਾਇਆ, ਤੇ ਮੈਂ ਉਹਨਾਂ ਨਾਲ ਇਹੋ ਜਿਹਾ ਕਰਕੇ ਆਈ ਹਾਂ। ਤੇ ਬਾਈ ਬਸ ਫਿਰ ਮੇਰੇ ਪੈਰਾਂ 'ਚੋਂ ਇੱਥੋਂ ਜ਼ਮੀਨ ਨਿਕਲ ਗਈ ਪੈਰਾਂ 'ਚੋਂ, ਮੈਂ ਉੱਥੇ ਹੀ ਬਹਿ ਗਿਆ ਜਿੱਥੇ ਖੜਾ ਸੀਗਾ ਬਈ। ਬਸ ਮੈਂ ਉਹ ਤੋਂ ਬਾਅਦ ਮੈਂ ਤੋਂ ਬੋਲਿਆ ਨਹੀਂ ਗਿਆ ਜੀ ਬਈ।
ਬਾਈ ਕਹਿੰਦਾ ਨਾ ਜਦੋਂ ਸਾਡੀ ਮੇਰੀ ਕੁੜੀ ਜਵਾਨ ਹੋਈ ਤੇ ਕਹਿੰਦਾ ਉਹ ਵੀ ਇਹ ਜਿਹੜੇ ਅਸੀਂ ਕੰਮ ਕੀਤਾ ਸੀ ਉਹੀ ਕੁਛ ਉਹ ਕਰਨ ਲੱਗੀ, ਤੇ ਮੈਂ ਮਿੰਨਤਾਂ ਕੀਤੀਆਂ ਉਹਦੀਆਂ, ਬਹੁਤ ਮਿੰਨਤਾਂ ਕੀਤੀਆਂ, ਪੈ ਸਭ ਕੁਝ ਕੀਤਾ ਮੁੰਡੇ ਦੇ, ਜਿਵੇਂ ਪੈਰੀ ਪੱਗ ਜਾਂ ਉਹਦੀ ਪੈਰੀ ਹੱਥ ਲਾਏ, ਕੁਛ ਵੀ ਕੀਤਾ, ਜੋ ਕੁਛ ਮੈਥੋਂ ਸਰਿਆ ਮੈਂ ਕੀਤਾ। ਪਰ ਕੁੜੀ ਨੇ ਮੇਰੀ ਆਖਰ ਨਾਲ ਤਾਨਾ ਮਾਰਤਾ ਵੀ ਜਿਵੇਂ ਤੁਸੀਂ ਵਿਆਹ ਕਰਾਇਆ, ਤੁਸੀਂ ਵੀ ਤਾਂ ਕਿਸੇ ਦੀ ਧੀ ਭਜਾ ਕੇ ਲਿਆਏ, ਤੁਸੀਂ ਮੇਰੀ ਮਾਂ ਨੂੰ ਭਜਾ ਕੇ ਲਿਆਏ ਸੀਗੇ, ਤੇ ਮੈਂ ਵੀ ਤਾਂ ਉਸੇ ਤਰ੍ਹਾਂ ਹੀ ਵਿਆਹ ਕਰਾਉਣਾ, ਜਿਹਨੂੰ ਮੈਂ ਪਿਆਰ ਕਰਦੀ ਹਾਂ ਮੈਂ ਤਾਂ ਉਹਦੇ ਕੋਲੇ ਜਾਊਂਗੀ। ਇਹ ਉਹੀ ਗੇੜ ਆ ਗਿਆ ਬਾਈ, ਜੇ ਅੱਜ ਤੋਂ ਵੀਹ ਬਾਈ ਸਾਲ ਆਪਾਂ ਕਿਸੇ ਦਾ ਦਿਲ ਦਿਖਾਇਆ ਤੇ ਅੱਜ ਉਹ ਵੀ ਆਪਣਾ ਦਿਖਾ ਕੇ ਗਈ ਆ। ਘਰੇ ਆਇਆ, ਘਰੇ ਆ ਕੇ ਜਦੋਂ ਉਹਨੇ ਆਪਦੀ ਘਰ ਵਾਲੀ ਦੇ ਕੋਲੇ ਵੇਖਿਆ ਤੇ ਉਹ ਰੋਈ ਜਾਵੇ। ਉਹਨੇ ਉਹਨੇ ਉਹਨੂੰ ਪੁੱਛਿਆ ਵੀ ਕੀ ਗੱਲ ਹੋ ਗਈ? ਉਹ ਕਹਿੰਦੀ ਜੇ ਮੰਨ ਕੇ ਚੱਲ ਵੀ ਆਪਾਂ ਆਪਦੀ ਧੀ ਨੂੰ ਇੰਨੇ ਲਾਡਾਂ ਚਾਵਾਂ ਨਾਲ ਪਾਲਿਆ ਸੀਗਾ, ਲਾਡਾਂ ਚਾਵਾਂ ਨਾਲ ਪਾਲਿਆ, ਮੁੜ ਕੇ ਕੀ ਹੋਇਆ? ਕਹਿੰਦੇ ਜੀ ਉਹ ਵੀ ਲਾਡਾਂ ਚਾਵਾਂ ਨਾਲ ਪਾਲੀ ਸੀ ਮੇਰੇ ਮਾਂ ਪਿਓ ਨੇ, ਕਹਿੰਦੀ ਮੈਨੂੰ ਮੇਰੇ ਮਾਂ ਪਿਓ ਨੇ ਲਾਡਾਂ ਚਾਵਾਂ ਨਾਲ ਪਾਲਿਆ ਸੀ, ਤੇ ਉਹੀ ਗੱਲ ਹੋ ਗਈ ਆਪਣੇ ਵੀ ਲਾਡਾਂ ਚਾਵਾਂ ਵਾਲਾ ਪਿਆਰ ਖੂਹ 'ਚ ਗਿਆ, ਤੇ ਮੈਂ ਵੀ ਆਪਦੇ ਮਾਂ ਪਿਓ ਦਾ ਲਾਡ ਚਾਅ ਖੂਹ 'ਚ ਸੱਟ ਕੇ ਆਈ ਹਾਂ। ਬਾਈ ਮੁੜ ਕੇ ਚੱਲ ਤੁਹਾਡੇ ਪਿੰਡ ਦੇ ਲੋਕ ਤੈਨੂੰ ਕੀ ਕਹਿੰਦੇ ਆ? ਕੀ ਮੰਨ ਕੇ ਚੱਲ ਕੋਈ ਜਿਹੜੀਆਂ ਬੁੜੀਆਂ ਕੜੀਆਂ ਆਉਂਦੀਆਂ ਤੁਹਾਡਾ ਅਫਸੋਸ ਵੀ ਕਰਦੇ ਹੋਣਗੀਆਂ, ਤੁਹਾਡੇ ਮੂੰਹ ਤੇ ਵੀ ਮਿਹਣਾ ਮਾਰਦੀਆਂ ਹੋਣਗੀਆਂ।
ਵੇਖੋ ਬਾਈ, ਲੋਕ ਨਾ ਇਹੋ ਜਿਹੀਆਂ ਗੱਲਾਂ ਲੱਭਦੇ ਆ ਪੰਜਾਬ ਦੇ ਵਿੱਚ ਨਾ, ਪਿੰਡਾਂ ਦੇ ਵਿੱਚ ਜਿਹੜੀ ਹੈ ਵਾਰਦਾਤ ਹੁੰਦੀਆਂ, ਇਹੋ ਜਿਹੀਆਂ ਚੀਜ਼ਾਂ ਨੂੰ ਮਜ਼ਾਕ ਤੌਰ 'ਤੇ ਬਹੁਤ ਬਣਾਇਆ ਜਾਂਦਾ ਹੈ ਨਾ। ਜਾਂ ਕਿਸੇ ਦੀ ਕੁੜੀ ਨਿਕਲ ਗਈ, ਜਾਂ ਕਿਸੇ ਦੇ ਕੋਈ ਘਰੇ ਫੜਿਆ ਗਿਆ, ਜਾਂ ਕੋਈ ਇਹੋ ਜਿਹੀ ਗੱਲ ਹੋ ਗਈ, ਜਾਂ ਉਹੋ ਜਿਹੀ ਕੋਈ ਵੀ ਗੱਲ ਯਾਰ ਰੱਖ ਲਓ ਯਾਰ ਤੁਸੀਂ ਹੈ ਨਾ, ਵੀ ਪੰਜਾਬ 'ਚ ਮੁੱਦਾ ਬਣ ਜਾਂਦਾ ਹੈ ਨਾ, ਵੀ ਕੁੜੀਆਂ ਜਿਹੜੀਆਂ ਬੁੜੀਆਂ ਹੁੰਦੀਆਂ ਮੂੰਹ ਜੋੜ ਜੋੜ ਕੇ ਗੱਲਾਂ ਕਰਦੀਆਂ ਹੈ ਨਾ। ਸਾਡੇ ਘਰੇ ਆਇਆ ਕਰਨ ਬਈ, ਮੇਰੀ ਘਰ ਵਾਲੀ ਕੋਲ ਬੈਠਿਆ ਕਰਨ, ਮੈਂ ਪੱਠੇ ਪੁੱਠੇ ਪਾਈ ਜਾਂਦਾ, ਨੀਰਾ ਨੂਰਾ ਪਾਈ ਜਾਂਦਾ। ਮੇਰੀ ਘਰ ਵਾਲੀ ਨੂੰ ਕਹਿੰਦੀਆਂ ਆ ਕੇ, ਕਹਿੰਦੀ ਆ ਵੀ ਬਹੁਤ ਮਾੜਾ ਹੋਇਆ ਵੀ ਤੁਹਾਡੀ ਕੁੜੀ ਨੇ ਆਹ ਕੰਮ ਕੀਤਾ। ਫਿਰ ਇੱਕ ਬੁੜੀ ਬੋਲਦੀ ਆ ਬਈ ਨਾਲ ਬੈਠੀ, ਕਹਿੰਦੀ ਫਿਰ ਜਿਹੇ ਜਿਹਾ ਆਪਾਂ ਕਰਦੇ ਹਾਂ ਉਹੋ ਜਿਹਾ ਹੀ ਜਵਾਕਾਂ ਨੂੰ ਵੀ ਹੁੰਦਾ। ਫਿਰ ਉਹ ਗੱਲ ਬਈ ਮੇਰੀ ਘਰ ਵਾਲੀ ਨੂੰ ਬਹੁਤ ਚੁੱਭਦੀ ਹੈ ਨਾ, ਵੀ ਉਹ ਵਿਚਾਰੀ ਉੱਥੇ ਬੋਲੀ ਨਹੀਂ, ਕਿਉਂਕਿ ਜਦੋਂ ਆਪਣੀ ਗਲਤੀ ਸੀ ਆਪਾਂ ਬੋਲੇ ਨਹੀਂ ਬਈ ਹੈ ਨਾ। ਫਿਰ ਮੈਨੂੰ ਗੁੱਸਾ ਆਇਆ ਬਈ, ਮੈਂ ਨੀਰੇ ਦਾ ਬੱਠਲ ਜਿਹਾ ਸੱਟਿਆ ਅਤੇ ਮੈਂ ਬੁੜੀ ਕੋਲ ਆ ਗਿਆ। ਮੈਂ ਕਿਹਾ ਉਹ ਗੱਲਾਂ ਪੁਰਾਣੀਆਂ ਸੀ, ਮੈਂ ਕਿਹਾ ਜਿਹੜਾ ਕੁਛ ਹੋ ਗਿਆ, ਮੈਂ ਕਿਹਾ ਤੂੰ ਤੂੰ ਸਾਡੇ ਘਰੇ ਮਤਲਬ ਦੁੱਖ ਸੁੱਖ ਕਰਨ ਆਈ ਹੈ ਕਿ ਸਾਡੇ ਨਮਕ ਛਿੜਕਣ ਆਈ ਹੈ ਜ਼ਖਮਾਂ 'ਤੇ। ਮੈਂ ਉਹ ਬੁੜੀ ਨੂੰ ਬਹੁਤ ਬੋਲਿਆ ਬਈ। ਫਿਰ ਬਈ ਮੇਰੀ ਘਰ ਵਾਲੀ ਮੇਰੇ ਗਲੇ ਲੱਗ ਕੇ ਰੋਣ ਲੱਗ ਗਈ, ਕਹਿੰਦੀ ਆਪਾਂ ਬਹੁਤ ਗਲਤੀ ਕੀਤੀ ਆ, ਬਹੁਤ ਵੱਡੀ ਗਲਤੀ ਕੀਤੀ ਆ। ਅੱਜ ਜਿਹੜਾ ਆਪਾਂ ਨੂੰ ਤਾਨੇ ਸੁਣਨੇ ਪੈ ਰਿਹਾ, ਮੇਰੇ ਪਿਓ ਨਾਲ ਕੀ ਹੋਇਆ ਹੋਊਗਾ। ਕਹਿੰਦੀ ਮੇਰੇ ਪਿਓ ਨਾਲ ਕੀ ਹੋਇਆ ਹੋਊਗਾ, ਜਿਹੜਾ ਕੁਛ ਆਪਾਂ ਕੀਤਾ ਇਹ ਅੱਜ ਆਪਣੇ ਨਾਲ ਇਹੋ ਜਿਹਾ ਕੁਛ ਹੋ ਰਿਹਾ, ਅਤੇ ਮੇਰੇ ਪਿਓ ਨਾਲ ਕਿਹੋ ਜਿਹਾ ਹੋਇਆ ਹੋਊਗਾ ਜਦੋਂ ਮੈਂ ਤੇਰੇ ਨਾਲ ਭੱਜ ਕੇ ਆਈ ਸੀ।
ਅੱਜ ਤੁਹਾਨੂੰ ਹੁੰਦੀ ਹੈ ਮਹਿਸੂਸ ਗਲਤੀ ਮੈਂ ਅਸੀਂ ਗਲਤੀ ਕੀਤੀ?
ਬਾਈ ਮੈਨੂੰ ਬਹੁਤ ਵੱਡਾ ਪਾਪ ਮਹਿਸੂਸ ਹੁੰਦਾ ਵੀ ਮੈਂ ਬਹੁਤ ਵੱਡਾ ਪਾਪ ਕੀਤਾ। ਮੈਂ ਮੈਂ ਯਾਰ ਇਹ ਭਰ ਹੀ ਨਹੀਂ ਸਕਦਾ ਯਾਰ। ਮੈਂ ਨਾ ਯਾਰ ਬਾਈ ਦਾਰੂ ਪੀਣ ਲੱਗ ਗਿਆ ਯਾਰ, ਸਿਗਰਟਾਂ ਪੀਣ ਲੱਗ ਗਿਆ, ਮੈਂ ਹਰ ਇੱਕ ਨਸ਼ਾ ਕਰਨ ਲੱਗ ਗਿਆ, ਚਿੱਟੇ ਨੂੰ ਛੱਡ ਕੇ ਬਾਈ ਹਰ ਇੱਕ ਨਸ਼ਾ ਕਰਨ ਲੱਗ ਗਿਆ। ਬਾਈ ਮੈਨੂੰ ਨੀਂਦ ਨਹੀਂ ਆਉਂਦੀ, ਮੈਨੂੰ ਨੀਂਦ ਨਹੀਂ, ਮੈਂ ਨੀਂਦ ਦੀਆਂ ਗੋਲੀਆਂ ਖਾ ਕੇ ਸੌਂਦਾ ਬਾਈ। ਮੇਰੇ ਮੇਰੇ ਮੈਂ ਸੌ ਜਾਂਦਾ ਬਾਈ, ਸੁਪਨਿਆਂ 'ਚ ਮੇਰੇ ਮੇਰੀ ਘਰ ਵਾਲੀ ਦਾ ਪਿਓ ਦਿਖਦਾ ਬਾਈ ਮੈਨੂੰ। ਉਹ ਮੈਨੂੰ ਸੁਪਨੇ ਦੇ ਵਿੱਚ ਕਹਿੰਦਾ ਵੀ ਤੂੰ ਮੇਰੇ ਨਾਲ ਤੂੰ ਮੇਰੇ ਨਾਲ ਕੀਤੀ ਸੀ ਨਾ, ਤੇਰੇ ਨਾਲ ਵੀ ਹੋ ਗਈ।
ਤੂੰ ਮੇਰੀ ਕੁੜੀ ਲੈ ਗਿਆ ਸੀ, ਅੱਜ ਤੇਰੀ ਵੀ ਕੋਈ ਕੁੜੀ ਕੱਢ ਕੇ ਲੈ ਗਿਆ। ਬਈ ਉਹ ਮੇਰੇ ਮੂਹਰੇ ਖੜ ਜਾਂਦਾ, ਮੇਰੀ ਹਿੱਕ ਤੇ ਖੜ ਜਾਂਦਾ। ਮੈਨੂੰ ਬਹੁਤ ਦੁੱਖ ਆ ਬਈ ਇਹ ਚੀਜ਼ ਦਾ, ਮੈਨੂੰ ਬਹੁਤ ਵੱਡਾ ਪਾਪ ਆ ਇਹ ਬਈ।
ਬਾਈ ਪਤਾ ਕੀ ਕਹਿੰਦਾ? ਬਾਈ ਕਹਿੰਦਾ ਜਦੋਂ ਸਾਡੇ ਘਰੇ ਪਿੰਡਾਂ ਦੇ ਵਿੱਚ ਤਾਂ ਆਮ ਚੱਲ ਪੈਂਦਾ ਹੁੰਦਾ ਤਾਨੇ ਮਿਹਣੇ ਵਾਲਾ ਕੰਮ, ਜਦੋਂ ਸਾਡੇ ਘਰੇ ਕਹਿੰਦਾ ਬੁੜੀ ਇੱਕ ਪਤਾ ਲੈਣ ਆਈ, ਨਾਲ ਤਾਂ ਅਫਸੋਸ ਕਰ ਗਈ, ਨਾਲੇ ਮੈਨੂੰ ਮਿਹਣਾ ਮਾਰ ਗਈ ਮੇਰੀ ਘਰ ਵਾਲੀ ਨੂੰ ਵੀ ਜਿਵੇਂ ਤੁਸੀਂ ਕੀਤਾ ਸੀ, ਤੁਸੀਂ ਵੀ ਤਾਂ ਭੱਜ ਕੇ ਹੀ ਉਹੋ ਜਿਹਾ ਤੁਹਾਡੀ ਕੁੜੀ ਨੇ ਕਰਨਾ ਸੀਗਾ। ਉੱਥੇ ਇਹਨਾਂ ਦੀ ਲੜੋ ਲੜਾਈ ਹੋਈ, ਦੁੱਖ ਹੋਇਆ। ਉਹ ਕੁੜੀ ਨੇ ਇਹ ਗੱਲ ਸੋਚੀ ਵੀ ਮੈਂ ਆਪਦੇ ਮਾਂ ਪਿਓ ਨੂੰ ਐਂ ਛੱਡ ਕੇ ਆਈ ਸੀ, ਭੱਜ ਕੇ ਆਈ ਸੀ, ਉਹਨੂੰ ਕੀ ਪਤਾ ਕਿੰਨੇ ਕੁ ਮਿਹਣੇ ਵੱਜੇ ਹੋਣਗੇ ਜੇ ਅੱਜ ਸਾਨੂੰ ਮਿਹਣੇ ਵੱਜਦੇ ਆ। ਕਿਉਂਕਿ ਸਾਡੇ ਪਿੰਡਾਂ ਦੇ ਲੋਕ ਕਈ ਹੁੰਦੇ ਆ, ਕਈ ਤਾਂ ਦੁੱਖ 'ਚ ਸ਼ਰੀਕ ਬਣਦੇ ਆ, ਕਈ ਜ਼ਖਮਾਂ 'ਤੇ ਨੂਨ ਲਾਉਂਦੇ ਆ। ਕਿਉਂ ਲਾਉਂਦੇ ਆ ਉਹ? ਉਹ ਕਈ ਵਾਰੀ ਮਜ਼ਾਕ 'ਚ ਪਾਤਰ ਬਣ ਜਾਂਦੇ, ਉਹ ਆਪਦਾ ਨਹੀਂ ਸੋਚਦੇ ਕੱਲ੍ਹ ਨੂੰ ਸਾਡੇ ਨਾਲ ਕੀ ਹੋਣਾ। ਉਦੋਂ ਬਾਅਦ ਬਈ ਇਹ ਕਹਿੰਦਾ ਵੀ ਮੈਨੂੰ ਵੀ ਮੇਰੇ ਰਾਤ ਨੂੰ ਸੁਪਨੇ 'ਚ ਹਿੱਕ 'ਤੇ ਬਹਿ ਜਾਂਦਾ ਕਿ ਮੇਰਾ ਸਹੁਰਾ, ਮੈਨੂੰ ਉਹ ਸੋਚਦਾ ਉਹ ਵੀ ਤੂੰ ਮੇਰੇ ਨਾਲ ਕੀਤੀ ਸੀ, ਮੈਂ ਤੇਰੀਆਂ ਮਿੰਨਤਾਂ ਕੀਤੀਆਂ ਸੀ, ਅੱਜ ਤੇਰੇ ਨਾਲ ਹੋ ਗਈ। ਉਹ ਹੋ ਗਈ ਕਿਉਂ? ਕਿਉਂ ਤੇਰੀ ਵੀ ਆਪਦੀ ਅੱਜ ਨਿਕਲ ਗਈ। ਜੇ ਹੀ ਤੂੰ ਕਿਸੇ ਪਿਆਰ ਨਾਲ ਲਿਆ ਹੁੰਦਾ, ਉਹਨੂੰ ਚੰਗੇ ਸੰਸਕਾਰ ਦਿੱਤੇ ਹੁੰਦੇ ਤੇ ਅੱਜ ਇਹ ਕੰਮ ਨਾ ਹੁੰਦਾ। ਮੰਨ ਕੇ ਚੱਲ ਬਈ ਯਾਰ ਕੁੜੀ ਤੁਹਾਡੀ ਵੱਡੀ ਹੋਈ ਸੀ, ਜਵਾਨ ਹੋਈ ਸੀ ਹਨਾ, ਕੱਲੀ ਕੱਲੀ ਤੁਹਾਡੀ ਧੀ ਸੀ, ਤੁਸੀਂ ਮੁੰਡਾ ਨਹੀਂ ਲਿਆ। ਉਦੋਂ ਜੇ ਤੁਹਾਨੂੰ ਕੁੜੀ ਆਏ ਨਹੀਂ ਕਹਿੰਦੇ ਸੀ ਯਾਰ ਵੀ ਮੇਰੇ ਨਾਨਕੇ ਕਿੱਥੇ ਆ, ਮੇਰਾ ਮਾਮਾ ਕਿੱਥੇ ਆ, ਮੇਰੇ ਨਾਨਾ ਨਾਨੀ ਕਿੱਥੇ ਆ, ਮੇਰੀ ਮਾਮੀ ਕਿੱਥੇ ਆ?
ਹਾਂ ਬਈ ਜਦੋਂ ਸੂਹ ਵਾਲੀ ਹੋ ਗਈ ਸੀ ਨਾ, ਲੋਕ ਜਦੋਂ ਜਵਾਕਾਂ 'ਚ ਖੇਡਦੀ ਸੀ ਮੇਰੀ ਕੁੜੀ ਹੈ ਨਾ, ਅਤੇ ਉਹਨਾਂ ਕੋਲ ਸੁਣ ਕੇ ਆਉਂਦੀ ਸੀ ਮੇਰਾ ਮਾਮਾ ਮੇਰੇ ਵਾਸਤੇ ਆਹ ਲੈ ਆਇਆ, ਮੇਰਾ ਨਾਨਾ ਮੇਰੇ ਸਾਡੇ ਘਰੇ ਆਇਆ, ਇਹੋ ਜਿਹੀਆਂ ਗੱਲਾਂ ਹੁੰਦੀਆਂ ਸੀ ਬਈ। ਫਿਰ ਉਹ ਸਾਡੇ ਘਰੇ ਆ ਕੇ ਮਤਲਬ ਮੇਰੀ ਕੁੜੀ ਮੇਰੇ ਕੋਲ ਆ ਕੇ ਜਾਂ ਮੇਰੀ ਮੰਮੀ ਘਰ ਵਾਲੀ ਕੋਲ ਆ ਕੇ ਉਹਨਾਂ ਨੂੰ ਕਹਿੰਦੀ ਸੀ ਵੀ ਮਾਮਾ ਕਿੱਥੇ ਆ, ਮਾਮਾ ਨਹੀਂ ਆਉਂਦਾ, ਆਪਣਾ ਨਾਨਕੇ ਕਿੱਥੇ ਆ ਮੇਰੇ। ਉਹ ਚੀਜ਼ਾਂ ਮਤਲਬ ਮਿਸ ਹੋ ਗਈਆਂ ਸੀ ਉਹਦੇ ਲਈ। ਮੈਂ ਬਹੁਤ ਵੱਡਾ ਪਾਪ ਯਾਰ, ਮੈਂ ਕਹਿੰਦਾ ਯਾਰ ਨਾ ਮੈਨੂੰ ਪਤਾ ਨਹੀਂ ਲੱਗਦਾ ਪਿਆ ਸੀ, ਪਰ ਮੈਂ ਪਾਪ ਬਹੁਤ ਵੱਡਾ ਹੋ ਰਿਹਾ ਸੀਗਾ। ਮੇਰੇ ਮਾਂ ਪਿਓ ਨੇ ਮੈਨੂੰ ਛੱਡਿਆ ਬਈ, ਜਿਹੜਾ ਮੈਂ ਕੰਮ ਕੀਤਾ ਉਹਦੇ ਕਰਕੇ ਮੈਂ ਕਿਸੇ ਦੇ ਮਾਂ ਪਿਓ ਛੁਡਾਏ ਆ ਅਤੇ ਮੇਰੇ ਮੇਰੇ ਮਾਂ ਪਿਓ ਨੇ ਮੈਨੂੰ ਵੀ ਛੱਡਿਆ।
ਠੀਕ।
ਉਸ ਤੋਂ ਬਾਅਦ ਮੈਂ ਜਿਵੇਂ ਕਿਸੇ ਦੀ ਕੁੜੀ ਕੱਢ ਕੇ ਲੈ ਆਇਆ, ਉਵੇਂ ਮੇਰੀ ਵੀ ਕੁੜੀ ਕੋਈ ਕੱਢ ਕੇ ਲੈ ਗਿਆ। ਉਹਨੇ ਬੜੇ ਰੋਣੇ ਰੋਏ ਬਈ ਮੇਰੀ ਕੁੜੀ ਨੇ ਵੀ ਮਾਮਾ ਕਿੱਥੇ ਆ, ਨਾਨਕੇ ਕਿੱਥੇ ਆ ਆਪਣੇ। ਬਹੁਤ ਕੁਛ ਹੋਇਆ ਬਈ, ਪਰ ਮੈਂ ਬਈ ਬਸ
ਕਿਤੇ ਨਾ ਕਿਤੇ ਤੁਹਾਨੂੰ ਇਹ ਨਹੀਂ ਲੱਗਦਾ ਵੀ ਯਾਰ ਜੇ ਸਾਡੀ ਧੀ ਰਿਸ਼ਤਿਆਂ ਦੇ ਬੰਧਨ 'ਚ ਬੱਝੀ ਹੁੰਦੀ ਹੈ ਨਾ, ਭੂਆ ਕੋਲੇ ਜਾਂਦੀ, ਨਾਨਕਿਆਂ ਕੋਲੇ ਜਾਂਦੀ, ਮੇਰਾ ਮੇਰਾ ਤੇਰਾ ਮਾਂ ਪਿਓ ਸੀ, ਉਹ ਦਾਦਾ ਦਾਦੀ ਉਹਨਾਂ ਨਾਲ ਹੁੰਦਾ ਹਨਾ, ਕਿੰਨਾ ਪਿਆਰ ਮਿਲਣਾ ਸੀ। ਕਿੱਥੇ ਤੁਹਾਡਾ ਦੋਵਾਂ ਦਾ ਪਿਆਰ ਸੀ, ਕਿੱਥੇ ਦਸਾਂ ਵੀਹ ਜੀ ਜੀਆਂ ਦਾ ਪਿਆਰ ਬਣਨਾ ਸੀਗਾ। ਹੋ ਸਕਦਾ ਕੋਈ ਨਾ ਕੋਈ ਉਹਨਾਂ ਨੂੰ ਸਮਝਾਉਣ ਵਾਲਾ ਹੁੰਦਾ, ਕੋਈ ਮਾਮੀ ਸਮਝਾਉਂਦੀ, ਮਾਸੀ ਸਮਝਾਉਂਦੀ।
ਬਈ ਜੇ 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 ਬਈ ਮੈਂ ਸੰਸਕਾਰਾਂ ਨਾਲ ਵਿਆਹ ਕੀਤਾ ਹੁੰਦਾ ਨਾ, ਵਧੀਆ ਫੇਰੇ ਲਏ ਹੁੰਦੇ, ਚੰਗਾ ਵਿਆਹ ਕੀਤਾ ਹੁੰਦਾ, ਰਿਸ਼ਤੇਦਾਰੀ ਦੇ ਵਿੱਚ ਆਪਣੀ ਕਾਸਟ ਦੇ ਵਿੱਚ ਵਿਆਹ ਕੀਤਾ ਹੁੰਦਾ, ਅਤੇ ਮੇਰੀ ਕੁੜੀ ਨੇ ਵੀ ਬਈ ਬਾਹਰ ਨਿਕਲ ਕੇ ਮੈਥੋਂ ਵਿਆਹ ਨਹੀਂ ਕਰਾਉਣਾ ਸੀ। ਅੱਜ ਮੈਂ ਇਹ ਚੀਜ਼ ਨੂੰ ਦੋਸ਼ ਨਹੀਂ ਦੇ ਰਿਹਾ, ਪਰ ਮੈਨੂੰ ਪਤਾ ਲੱਗ ਰਿਹਾ ਵੀ ਜਿਹੋ ਜਿਹਾ ਮੈਂ ਕੀਤਾ ਬਈ ਉਹੋ ਜਿਹਾ ਉਹਨੇ ਕੀਤਾ। ਮੈਂ ਉਹਨਾਂ ਨੂੰ ਨਾ ਤਾਂ ਮਾਰ ਸਕਦਾ, ਨਾ ਕੁੱਟ ਸਕਦਾ, ਨਾ ਉਹਨਾਂ ਨੂੰ ਬੋਲ ਸਕਦਾ, ਕਿਉਂਕਿ ਉਹਨੇ ਮੈਨੂੰ ਇਹ ਗੱਲ ਕਹੀ ਮੇਰੀ ਕੁੜੀ ਨੇ ਵੀ ਜਿਹੋ ਜਿਹਾ ਜਿਹੜੀ ਤੂੰ ਕੀਤਾ ਸੀ ਉਹੋ ਜਿਹਾ ਮੈਂ ਵੀ ਕਰਨਾ ਹੀ ਆ, ਮੈਂ ਵੀ ਆਪਦੀ ਮਰਜ਼ੀ ਨਾਲ ਵਿਆਹ ਕਰਾਉਣਾ।
ਬਸ।
ਕਹਿੰਦਾ ਨਾ ਬਾਈ, ਕਹਿੰਦਾ ਜਦੋਂ ਮੈਨੂੰ ਮੈਂ ਵੱਡੀ ਹੋਈ ਕੁੜੀ ਥੋੜ੍ਹੀ ਜਿਹੀ ਸੂਹ ਵਾਲੀ ਹੋਈ ਹਨਾ, ਜਦੋਂ ਕਿਸੇ ਜਵਾਕਾਂ ਨਾਲ ਖੇਡਦੀ ਹੁੰਦੀ ਸੀ, ਉਹ ਦੱਸਣਾ ਉਹਨਾਂ ਨੇ ਸਾਡਾ ਮਾਮਾ ਇਹ ਲੈ ਕੇ ਆਇਆ, ਸਾਡਾ ਨਾਨਾ ਨਾਨੀ ਆਹ ਲੈ ਕੇ ਆਇਆ, ਸਾਡਾ ਉਹ ਲੈ ਕੇ ਆਇਆ, ਇਹ ਲੈ ਕੇ ਆਇਆ। ਇਹਨਾਂ ਨੂੰ ਪੁੱਛਣਾ ਕਿ ਉਹਨੇ ਵੀ ਮਾਂ ਵੀ ਡੈਡੀ ਜਾਂ ਆਪਦੀ ਮਾਂ ਨੂੰ ਪੁੱਛਣਾ, ਮਾਂ ਵੀ ਮੇਰੇ ਨਾਨਕੇ ਕਿੱਥੇ ਆ, ਮੇਰਾ ਮਾਮਾ ਮਾਮੀ ਕਿਉਂ ਨਹੀਂ ਆਉਂਦੇ, ਮੇਰਾ ਨਾਨਾ ਨਾਨੀ ਕਿਉਂ ਨਹੀਂ ਆਉਂਦੇ, ਮੈਨੂੰ ਦੱਸ। ਹੁਣ ਇਹ ਕੀ ਦੱਸਣ ਕਿੱਥੇ ਨਾਨਕੇ ਆ, ਅਸੀਂ ਕੀ ਖੇਹ ਖਾਧੀ ਆ, ਕੀ ਕੀਤਾ ਕੀ ਨਹੀਂ ਕੀਤਾ। ਹੌਲੀ ਹੌਲੀ ਫਿਰ ਜਦੋਂ ਕੁੜੀ ਮਾੜੀ ਜਿਹੀ ਪੈਰਾਂ ਸਿਰ ਹੋ ਗਈ, ਸੰਭਾ ਆਪਦੀ ਸੁਰਤ ਸੰਭਾਲਣ ਲੱਗ ਗਈ, ਉਹਨਾਂ ਨੂੰ ਦੱਸਣ ਲੱਗ ਗਏ ਲੋਕ ਵੀ ਤੇਰੀ ਮਾਂ ਨਿਕਲ ਕੇ ਆਈ ਆ, ਤੈਨੂੰ ਕਿੱਥੋਂ ਇਹ ਮਿਲਾ ਕੇ ਲਿਆਉਣਗੇ, ਉਹਨਾਂ ਨਾਲ ਵਰਤਦੇ ਨਹੀਂ। ਉਦੋਂ ਬਾਅਦ ਉਹ ਕੁੜੀ ਦੇ ਦਿਮਾਗ ਦੇ ਵਿੱਚ ਇਹੋ ਜਿਹੀ ਚੀਜ਼ ਘਰ ਕੀਤੀ, ਉਹ ਇਹਨਾਂ ਨੂੰ ਵੀ ਪੁੱਛਣ ਲੱਗ ਗਈ, ਮੈਂ ਉਹਦੇ ਨਾਨਾ ਨਾਨੀ ਕੋਲੇ ਜਾਣਾ, ਕਿਵੇਂ ਜਾਵਾਂ, ਮੈਨੂੰ ਮਿਲਾ ਕੇ ਲਿਆਓ, ਮੇਰੇ ਕਿੱਥੇ ਨਾਨਕੇ ਆ। ਕੁਛ ਨਹੀਂ ਹੋਇਆ। ਉਦੋਂ ਬਾਅਦ ਫਿਰ ਇਹਨੂੰ ਮਿਹਣਾ ਮਾਰਿਆ ਵੀ ਜਿਹੇ ਜਿਹਾ ਤੁਸੀਂ ਕੀਤਾ ਮੈਂ ਵੀ ਤਾਂ ਉਹੀ ਕੀਤਾ, ਜੋ ਕੀਤਾ ਤੁਸੀਂ ਕੀਤਾ ਮੈਂ ਕੀਤਾ ਮੈਂ ਕੀਤਾ, ਵੀ ਇੱਕ ਹੱਥ ਕੀਤਾ ਦੂਜੇ ਹੱਥ ਭਰ ਲਿਆ। ਕਿਤੇ ਇਹ ਚੀਜ਼ ਦਾ ਮੰਨ ਲਾ ਕੇ ਜਾਂ ਮਲਾਲ ਜਾਂ ਦੁੱਖ ਹੈਗਾ ਵੀ ਤੂੰ ਉਹਦੇ ਪਿਓ ਨੂੰ ਆਪਦੇ ਸਹੁਰੇ ਨੂੰ ਜਾਂ ਮਿਲਣ ਜਾਏਗਾ ਜਾਂ ਕਿਵੇਂ ਵੀ ਆ, ਵੀ ਤੈਨੂੰ ਕੋਈ ਨਾ ਕੋਈ ਉਹਦੇ ਦਿਲ ਦਾ ਬੋਝ ਹਲਕਾ ਕਰਨਾ ਚਾਹੁੰਦਾ ਹੋਵੇ?
ਬਾਈ ਜਿਹੜਾ ਬਾਈ ਜਿਹੜਾ ਮੈਂ ਪਾਪ ਕੀਤਾ ਬਈ, ਇਹਦਾ ਭੁਗਤਾਨ ਕਿਤੇ ਵੀ ਨਹੀਂ ਹੈਗਾ। ਮੈਂ ਬਸ ਇੱਕ ਗੱਲ ਸੋਚੀ ਹੈ ਬਈ, ਮੈਂ ਆਪਦੀ ਘਰ ਵਾਲੀ ਨੂੰ ਵੀ ਕਿਹਾ ਵੀ ਮੈਂ ਨਾ ਸਹੁਰੇ ਪਿੰਡ ਚੱਲਣਾ ਆਪਾਂ, ਵੀ ਤੇਰੇ ਡੈਡੀ ਕੋਲ ਜਾਣਾ, ਮੈਂ ਉਹ ਤੋਂ ਮਾਫੀ ਮੰਗਣੀ ਆ, ਉਹਦੇ ਪੈਰੀ ਡਿੱਗਣਾ, ਉਹਦੇ ਗਲ ਲੱਗ ਕੇ ਰੋਣਾ ਵੀ ਜਿਹੋ ਜਿਹਾ ਮੈਂ ਕੀਤਾ ਸੀ ਉਹੋ ਜਿਹਾ ਤੂੰ ਤੇਰੇ ਨਾਲ ਵੀ ਹੋਇਆ, ਜਿਹੋ ਜਿਹਾ ਉਹੋ ਜਿਹਾ ਮੇਰੇ ਨਾਲ ਹੋ ਗਿਆ। ਬਈ ਇਹ ਤੋਂ ਬਿਨਾਂ ਮੈਨੂੰ ਕਿਤੇ ਵੀ ਢੋਈ ਮਿਲਣੀ ਬਈ ਯਾਰ, ਠੀਕ ਆ।
ਦਿਲ ਤੇ ਬੋਝ ਹੈਗਾ।
ਅਤੇ ਦੂਜੇ ਲੋਕਾਂ ਨੂੰ ਮੈਂ ਜ਼ਰੂਰ ਇੱਕ ਗੱਲ ਕਹਿਣਾ ਚਾਹੁੰਦਾ ਬਈ, ਜਿਹੜੇ ਲੋਕ ਮੈਨੂੰ ਵੇਖ ਰਹੇ ਆ ਜਾਂ ਵੀਡੀਓ ਵੇਖ ਰਹੇ ਆ, ਜਿੰਨੀਆਂ ਵੀ ਕੁੜੀਆਂ ਜਾਂ ਮੁੰਡੇ ਆ ਬਈ, ਇਹੋ ਜਿਹਾ ਕੰਮ ਕਦੇ ਨਾ ਕਰੋ ਵੀ, ਕਿਉਂਕਿ ਇਹ ਚੱਕਰ ਆ ਬਈ ਘੋਕੇ ਤੁਹਾਡੇ 'ਤੇ ਆਉਣਾ ਹੀ ਆਉਣਾ, ਜਿਹੋ ਜਿਹਾ ਤਾਂ ਆਪਾਂ ਕਰਾਂਗੇ ਉਹੋ ਜਿਹਾ ਹੀ ਨਿਕਲੂਗਾ। ਅਤੇ ਆਪ ਤੁਹਾਡੇ ਨਾਲ ਵੀ ਉੱਦਾਂ ਹੀ ਹੋਊਗਾ ਜੇ ਆਪਾਂ ਮਾਂ ਪਿਓ ਨੂੰ ਤੰਗ ਕਰਾਂਗੇ ਜਾਂ ਆਪਾਂ ਚੋਰੀ ਟਪਾਟੀ ਕਰਾਂਗੇ ਜਾਂ ਆਪਾਂ ਇਸ਼ਕਬਾਜ਼ੀ ਕਰਾਂਗੇ, ਜਿਹੋ ਜਿਹਾ ਆਪਾਂ ਕਰਾਂਗੇ ਉਹੋ ਜਿਹੇ ਜਵਾਕ ਨਿਕਲਦੇ ਆ ਬਈ। ਇਹ ਸੱਚੀ ਗੱਲ ਆ ਬਈ। ਬਹੁਤ ਬਹੁਤ ਧੰਨਵਾਦ ਬਈ ਤੁਹਾਡਾ।
ਧੰਨਵਾਦ ਵੀਰੇ ਤੇਰਾ, ਜਿਹੜਾ ਤੂੰ ਆਪਦਾ ਦੁੱਖ ਦਰਦ ਸਾਡੇ ਕੋਲੇ ਲੈ ਕੇ ਆਇਆ।
ਬਈ ਮੈਂ ਲੋਕਾਂ ਲਈ ਆਇਆ ਕਿਉਂਕਿ ਲੋਕ ਇਹੋ ਜਿਹੀਆਂ ਚੀਜ਼ਾਂ 'ਚ ਨਾ ਵੜਨ, ਕਿਉਂਕਿ ਮੇਰੇ ਨਾਲ ਜਿਹੋ ਜਿਹਾ ਹੋਇਆ ਤਾਂ ਉਹ ਕਿਸੇ ਹੋਰ ਨਾਲ ਵੀ ਨਾ ਹੋਵੇ।
ਠੀਕ ਹੈ ਬਈ, ਧੰਨਵਾਦ। ਇਹ ਬਾਈ ਉਹ ਆ ਜਿਹਦੀ ਦੁੱਖ ਭਰੀ ਕਹਾਣੀ ਅੱਜ ਆਪਾਂ ਸਾਹਮਣੇ ਲੈ ਕੇ ਆਏ। ਕੀ ਲੈ ਕੇ ਆਏ ਵੀ ਇਹਨੇ ਅੱਜ ਤੋਂ ਬਾਈ ਵੀਹ ਬਾਈ ਇੱਕੀ ਸਾਲ ਮੰਨ ਕੇ ਚੱਲ ਵੀ ਕਿਸੇ ਦੀ ਧੀ ਭਜਾ ਕੇ ਲਿਆਇਆ ਸੀ। ਇਹ ਕੀ ਭਜਾ ਕੇ ਲਿਆਇਆ, ਉਹਦੇ ਮਾਂ ਪਿਓ ਨੇ ਇਹਦੀਆਂ ਮਿੰਨਤਾਂ ਕੀਤੀਆਂ ਤੇ ਅੱਜ ਉਹਦੀ ਧੀ ਬਾਈ ਸਾਲ ਇੱਕੀ ਸਾਲ ਦੀ ਹੋਈ, ਉਹ ਭੱਜ ਗਈ। ਇਹ ਕਹਿੰਦਾ ਜਦੋਂ ਮੈਂ ਉਹ ਮੁੰਡੇ ਦੇ ਪੈਰੀ ਹੱਥ ਲਾਏ ਜਾਂ ਮਿੰਨਤਾਂ ਕੀਤੀਆਂ, ਪੱਗ ਤਰੀ, ਤੇ ਮੈਨੂੰ ਮੇਰਾ ਉਹ ਵੀਹ ਬਾਈ ਸਾਲ ਵਾਲਾ ਜਿਹੜਾ ਪਿਆਰ ਮੈਂ ਭਜਾ ਕੇ ਲਿਆਇਆ ਸੀ, ਮੈਂ ਉਦੋਂ ਸੁਣੀ ਨਹੀਂ ਸੀ, ਮੈਨੂੰ ਉਹ ਜਾ ਕੇ ਅੱਖਾਂ ਮੂਹਰੇ ਆ ਗਿਆ। ਕਿਉਂ ਆ ਗਿਆ? ਕਿਉਂਕਿ ਅੱਜ ਉਹ ਪਿਓ ਬਣ ਕੇ ਖੜਾ ਸੀ। ਕਿੱਥੇ ਉਹ ਪਹਿਲਾਂ ਉਹ ਆਸ਼ਿਕ ਸੀ, ਜਵਾਨੀ 'ਚ ਸੀ, ਉਹਨੂੰ ਹੁਣ ਦੁੱਖ ਪਤਾ ਲੱਗਿਆ ਵੀ ਪਿਓ ਦਾ ਦੁੱਖ ਕੀ ਹੁੰਦਾ। ਉਹ ਕਹਿੰਦਾ ਮੈਂ ਲੋਕਾਂ ਸਾਹਮਣੇ ਇਹ ਗੱਲ ਧਰਨੀ ਚਾਹੁੰਦਾ ਸੀ। ਕਿਉਂ ਧਰਨੀ ਚਾਹੁੰਦਾ ਸੀ? ਵੀ ਜਿਹੇ ਜਿਹਾ ਤੁਸੀਂ ਕਰੋਗੇ ਉਹੋ ਜਿਹਾ ਹੀ ਭਰੋਗੇ। ਜੇ ਜਵਾਨੀ ਪਹਿਲੇ ਤੁਸੀਂ ਇਹ ਗਲਤੀਆਂ ਕਰਦੇ ਨਾ, ਤੇ ਇਹ ਤੁਹਾਨੂੰ ਗਾਂਹ ਬੁਢਾਪੇ ਵੇਲੇ ਜਾਂ ਜਦੋਂ ਤੁਹਾਡੀ ਜੋ ਔਲਾਦ ਆ ਉਹ ਤੁਹਾਨੂੰ ਦਿਖਾਊਗੀ। ਮੁੜ ਕੇ ਕੀ ਹੁੰਦਾ ਵੀ ਹੁਣ ਕਈ ਕੁੜੀ ਆ, ਕੁੜੀ ਜਾਂ ਮੁੰਡਾ ਲਾ ਲਓ, ਨੌ ਮਹੀਨੇ ਮਾਂ ਕੁੱਖ 'ਚ ਰੱਖਦੀ ਆ, ਠੀਕ ਆ, ਉਦੋਂ ਮੁੜ ਕੇ ਉਹਨੂੰ ਆਪਦੇ ਜਵਾਕ ਨੂੰ ਨਾਲ ਪਾਉਂਦੀ ਆ, ਉਹਦਾ ਗੰਦ ਸਾਫ਼ ਕਰਦੀ ਆ।
ਆਪ ਸੁੱਕੀ ਥਾਂ ਪਾਉਂਦੀ ਆ ਬੱਚੇ ਨੂੰ ਤੇ ਆਪ ਗਿੱਲੀ ਤੇ ਪੈਂਦੇ ਜੇ ਪਿਸ਼ਾਬ ਕਰ ਲਏ ਬੰ- ਜਵਾਕ ਉੱਥੇ, ਹਨਾ, ਪੋਤੜੇ ਸੁਕਾਉਂਦੀ ਆ। ਫਿਰ ਤੁਹਾਡੀਆਂ ਸਾਰੀਆਂ ਰੀਝਾਂ ਪਿਓ ਪੂਰੀਆਂ ਕਰਦਾ। ਕਿੱਥੇ ਕਮੀ ਰਹਿ ਜਾਂਦੀ ਹੈ ਪਿਆਰ 'ਚ ਯਾਰ, ਜਿਹੜਾ ਤੁਸੀਂ ਚਾਰ ਦਿਨਾਂ ਦੇ ਪਿਆਰ ਪਿੱਛੇ ਆਪਦਾ ਮਾਂ ਪਿਓ ਠੁਕਰਾ ਦਿੰਦੇ ਆ? ਸਾਡੀ ਵੀਡੀਓ ਅਸੀਂ ਸਿੱਖਿਆ ਦਿੰਦੇ ਹੁੰਦੇ ਆ, ਸਾਨੂੰ ਕੋਈ ਅਗਲੇ ਨੂੰ ਦੁੱਖ ਹੁੰਦਾ, ਉਹ ਅਗਲਾ ਫਿਰ ਦੁੱਖ ਲੈ ਕੇ ਆਇਆ, ਕਿਉਂ ਲੈ ਕੇ ਆਇਆ? ਵੀ ਅਗਲੇ ਨੂੰ ਦੁੱਖ ਹੋਇਆ। ਕੁੜੀਆਂ ਚਾਰ ਦਿਨਾਂ ਦੇ ਪਿਆਰ ਪਿੱਛੇ, ਮੁੰਡੇ ਆ ਕਈ ਕੁੜੀਆਂ ਜਦੋਂ ਛੱਡ ਜਾਂਦੀਆਂ ਉਹਨਾਂ ਪਿੱਛੇ ਰੋਈ ਜਾਂਦੇ ਆ। ਯਾਰ ਜਿਹੜਾ ਤੁਹਾਡਾ ਮਾਂ ਪਿਓ ਆ, ਤੁਹਾਨੂੰ ਦੇਖ ਦੇਖ ਕੇ ਜਿਉਂਦਾ, ਤੁਸੀਂ ਉਹਦੇ ਵੱਲ ਤਾਂ ਸੋਚੋ। ਉਹਦੇ ਪਿਆਰ ਕੀ ਗੱਲ, ਉਹਦੇ ਪਿਆਰ ਪਿਆਰ ਹੀ ਨਹੀਂ ਹੁੰਦਾ ਜਿਹੜਾ ਤੁਹਾਨੂੰ ਬਾਈ ਤੇਈ ਸਾਲ ਪੱਚੀ ਸਾਲ ਤੱਕ ਪਾਲ ਦਿੰਦਾ, ਤੁਹਾਨੂੰ ਇੱਕ ਪਰਸੈਂਟ ਵੀ ਕੰਮ ਨੂੰ ਵੀ ਨਹੀਂ ਕਹਿੰਦਾ ਵੀ ਕਿਆ ਕੋਈ ਨਹੀਂ ਪੁੱਤ ਵੀ ਮੈਂ ਕਰ ਲੂੰ, ਤੂੰ ਐਸ਼ ਕਰ। ਕੁੜੀਆਂ ਨੂੰ ਕੋਈ ਮੂੰਹੋਂ ਕੱਢੀ ਕੱਢਣ ਨਹੀਂ ਦਿੰਦੀ ਚੀਜ਼ ਮਾਂ ਜਾਂ ਪਿਓ ਪਹਿਲਾਂ ਲਿਆ ਕੇ ਦੇ ਦਿੰਦਾ, ਤੇ ਉਦੋਂ ਬਾਅਦ ਤੁਹਾਨੂੰ ਉਹ ਸਾਰਾ ਕੁਛ ਹੀ ਜਿਹੜਾ ਤੁਹਾਡਾ ਬਣਿਆ ਹੁੰਦਾ ਚਾਰ ਦਿਨਾਂ ਲਈ ਤੁਹਾਨੂੰ ਉਹ ਹੋ ਜਾਂਦਾ। ਤੁਹਾਡਾ ਮਾਂ ਪਿਓ ਤੁਹਾਨੂੰ ਮਾੜਾ ਰਿਸ਼ਤਾ ਨਹੀਂ ਭਾਲ ਕੇ ਦਿੰਦਾ, ਨਾ ਕੁੜੀ ਨੂੰ ਤੇ ਨਾ ਮੁੰਡੇ ਨੂੰ। ਤੁਸੀਂ ਆਪਦੇ ਆਪ ਕਹਿੰਦੇ ਸਾਡਾ ਪਿਆਰ ਸੀ, ਸਾਡਾ ਉਹ ਸੀ। ਪਿਆਰ ਤੁਹਾਡਾ ਚਾਰ ਦਿਨਾਂ ਦਾ ਉਹ ਪਿਆਰ ਸੀ, ਜਿਹੜਾ ਪੱਚੀ ਚੌਵੀ ਸਾਲ ਤੁਹਾਡੇ ਮਾਂ ਪਿਓ ਨਾਲ ਸੀ, ਉਹ ਤੁਹਾਡਾ ਪਿਆਰ ਹੀ ਨਹੀਂ। ਆਪਾਂ ਇੱਕ ਚੀਜ਼ ਸਮਝਾਉਂਦੇ ਆ, ਇੱਕ ਸਿੱਖਿਆ ਦਿੰਦੇ ਆ ਵੀ ਭਾਈ ਇਹ ਚੀਜ਼ਾਂ ਨਾ ਕਰਿਆ ਕਰੋ, ਨਾ ਕਰਿਆ ਕਰੋ, ਮਾਂ ਪਿਓ ਦਾ ਦਿਲ ਦੁਖੀ ਨਾ ਕਰਿਆ ਕਰੋ। ਅੱਜ ਤੁਸੀਂ ਜਵਾਨੀ 'ਚ ਦਿਲ ਦੁਖੀ ਕਰਦੇ ਆ, ਤੁਹਾਨੂੰ ਕਹਾਂ ਜਦੋਂ ਆਪ ਤੁਸੀਂ ਮਾਂ ਪਿਓ ਬਣੋਗੇ ਨਾ, ਤੁਹਾਡਾ ਜਦੋਂ ਦਿਲ ਦੁਖੀ ਹੋਊਗੀ, ਇਹ ਬਾਈ ਵਾਲਾ ਹਾਲ ਹੋਊਗਾ। ਹੁਣ ਇਹ ਮਿੰਨਤਾਂ ਕਰਦਾ, ਕਹਿੰਦਾ ਪਹਿਲਾਂ ਮੈਨੂੰ ਮਾਰ ਦੇ, ਮੈਂ ਆਪਦੇ ਸਹੁਰੇ ਨੂੰ ਮਿਲ ਕੇ ਆਊਂਗਾ, ਉਦੋਂ ਮਿੰਨਤ ਕਰਕੇ ਆਊਂ, ਮੇਰੇ ਦਿਲ 'ਤੇ ਬੋਝ ਆ, ਮੈਂ ਉਹਨੂੰ ਆਪਦੇ ਨਾਲ ਰੱਖੂੰ, ਜਿੰਨਾ ਉਹਨੇ ਦੁੱਖ ਝੱਲਿਆ ਵੀਹ ਬਾਈ ਸਾਲਾਂ 'ਚ, ਮੈਂ ਪੰਜ ਸੱਤ ਸਾਲ ਜਿੰਨੀ ਉਹਦੀ ਉਮਰ ਆ ਮੈਂ ਸੇਵਾ ਕਰਨੀ ਆ ਫੁੱਲ। ਉਹਨੂੰ ਆਪਦੇ ਦਿਲ 'ਚ ਦੁੱਖ ਆਇਆ ਸੀ। ਅਸੀਂ ਤਾਂ ਕਰਕੇ ਇਹੀ ਵੀਡੀਓ ਲੈ ਕੇ ਆਉਂਦੇ ਆ ਵੀ ਬੰਦੇ ਨੂੰ ਸਿੱਖਿਆ ਮਿਲੇ। ਹਰ ਵੀਡੀਓ ਦੇ ਐਂਡ 'ਚ ਸਾਡਾ ਦਿੱਤਾ ਹੁੰਦਾ ਵੀ ਇਹ ਵੀਡੀਓ ਸਿੱਖਿਆ ਤੇ ਐਂਟਰਟੇਨਮੈਂਟ ਲਈ ਹੁੰਦੀ ਆ। ਅਸੀਂ ਜੋ ਕੁਛ ਸਮਾਜ ਦੇ ਵਿੱਚ ਹੁੰਦਾ ਉਹੀ ਕੁਛ ਲੈ ਕੇ ਆਉਂਦੇ ਹੁੰਦੇ ਆ। ਸਾਡੀ ਵੀਡੀਓ ਇੱਕ ਐਂਟਰਟੇਨਮੈਂਟ ਲਈ ਹੁੰਦੀ ਆ, ਸਿੱਖਿਆ ਲਈ ਹੁੰਦੀ ਆ। ਇਹਨੂੰ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਮੈਂ ਤੁਹਾਡਾ ਆਪਣਾ Guri sidhu maluka, ਧੰਨਵਾਦ।